ਇੱਕ ਵਾਰ ਇੱਕ ਗਰੀਬ ਪਿਤਾ ਆਪਣੀ ਧੀ ਨਾਲ ਸ਼ਹਿਰ ਦੇ ਇੱਕ ਮਹਿੰਗੇ ਹੋਟਲ ਵਿੱਚ ਜਾਂਦਾ ਹੈ। ਉਸ ਵਿਅਕਤੀ ਨੇ ਫਟੇ ਪੁਰਾਣੇ ਕੱਪੜੇ ਪਾਏ ਹੋਏ ਸਨ ਤੇ ਉਸ ਦੀ ਧੀ ਨੇ ਸਕੂਲ ਦੀ ਵਰਦੀ ਪਾਈ ਹੋਈ ਸੀ। ਉਹ ਸਕੂਲ ਤੋਂ ਸਿੱਧਾ ਉਸ ਨੂੰ ਇੱਥੇ ਲੈ ਕੇ ਆਇਆ ਸੀ। ਜਦੋਂ ਉਹ ਅੰਦਰ ਪਹੁੰਚੇ ਤਾਂ ਵੇਟਰ ਨੇ ਪੁੱਛਿਆ ਕਿ ਸਰ, ਤੁਸੀਂ ਕੀ ਖਾਣਾ ਪਸੰਦ ਕਰੋਗੇ? ਮੈਨੂੰ ਆਪਣਾ ਆਰਡਰ ਦੱਸ ਦਿਓ। ਉਸ ਗਰੀਬ ਵਿਅਕਤੀ ਨੇ ਕਿਹਾ ਕਿ ਤੁਸੀਂ ਮੇਰੀ ਧੀ ਲਈ ਇੱਕ ਪਲੇਟ ਦਹੀਂ ਭੱਲੇ ਲੈ ਆਓ ਬਸ। ਵੇਟਰ ਨੇ ਕਿਹਾ ਕਿ ਸਰ, ਤੁਸੀਂ ਨਹੀਂ ਕੁਝ ਖਾਓਗੇ? ਤੁਹਾਡੇ ਲਈ ਕੁਝ ਲੈ ਕੇ ਆਵਾਂ? ਤਾਂ ਉਸ ਗਰੀਬ ਪਿਤਾ ਨੇ ਕਿਹਾ ਕਿ ਮੇਰੇ ਲਈ ਕੁਝ ਨਹੀਂ ਚਾਹੀਦਾ, ਅੱਜ ਮੇਰੀ ਧੀ ਦੇ ਲਈ ਪਾਰਟੀ ਹੈ। ਮੈਂ ਇਸ ਨਾਲ ਵਾਅਦਾ ਕੀਤਾ ਸੀ ਕਿ ਜੇ ਤੂੰ ਪੂਰੇ ਜ਼ਿਲ੍ਹੇ ਚੋਂ ਦਸਵੀਂ ਚੋਂ ਟੌਪ ਕਰੇਂਗੀ ਤਾਂ ਮੈਂ ਤੈਨੂੰ ਸ਼ਹਿਰ ਦੇ ਸਭ ਤੋਂ ਮਹਿੰਗੇ ਹੋਟਲ ਵਿੱਚ ਪਾਰਟੀ ਦੇਵਾਂਗਾ। ਇਸ ਲਈ ਤੁਸੀਂ ਬਸ ਮੇਰੀ ਧੀ ਦੇ ਲਈ ਦਹੀਂ ਭੱਲੇ ਲੈ ਆਓ ਤੇ ਜੋ ਵੀ ਇਹ ਹੋਰ ਕੁਝ ਕਹੇ ਉਹ ਲੈ ਆਇਓ। ਇਹ ਗੱਲ ਜਦੋਂ ਵੇਟਰ ਨੇ ਸੁਣੀ ਤਾਂ ਉਹ ਭੱਜ ਕੇ ਆਪਣੇ ਹੋਟਲ ਦੇ ਮਾਲਕ ਕੋਲ ਗਿਆ ਤੇ ਜਾ ਕੇ ਕਹਿਣ ਲੱਗਾ ਕਿ ਸਰ, ਇੱਕ ਛੋਟੀ ਜਿਹੀ ਬੇਨਤੀ ਹੈ, ਤੁਸੀਂ ਮੇਰੀ ਤਨਖਾਹ ਵਿੱਚੋਂ ਪੈਸੇ ਕੱਟ ਲਿਓ, ਪਰ ਅੱਜ ਮੈਂ ਚਾਹੁੰਦਾ ਹਾਂ ਕਿ ਜਿਹੜੀ ਬੱਚੀ ਉਸ ਟੇਬਲ ਤੇ ਆਪਣੇ ਪਿਤਾ ਨਾਲ ਬੈਠੀ ਹੈ, ਉਸ ਦੇ ਪਿਤਾ ਨੂੰ ਵੀ ਇੱਕ ਪਲੇਟ ਦਹੀਂ ਭੱਲੇ ਖਵਾਏ ਜਾਣ। ਉਸ ਬੱਚੀ ਨੇ ਪੂਰੇ ਜ਼ਿਲ੍ਹੇ 'ਚੋਂ ਟੌਪ ਕੀਤਾ ਹੈ। ਗਰੀਬ ਪਿਤਾ ਹੈ ਸਰ, ਜ਼ਿਆਦਾ ਪੈਸੇ ਨਹੀਂ ਹੋਣੇ, ਇਸ ਲਈ ਕਹਿ ਰਿਹਾ ਹੈ ਕਿ ਬਸ ਬੱਚੀ ਦੇ ਲਈ ਖਾਣਾ ਲੈ ਕੇ ਆਓ। ਇਸ ਲਈ ਮੈਂ ਚਾਹੁੰਦਾ ਹਾਂ ਕਿ ਮੇਰੇ ਵੱਲੋਂ ਉਸ ਗਰੀਬ ਵਿਅਕਤੀ ਨੂੰ ਵੀ ਖਾਣਾ ਦਿੱਤਾ ਜਾਵੇ। ਹੋਟਲ ਦੇ ਮਾਲਕ ਨੇ ਜਦੋਂ ਇਹ ਗੱਲ ਸੁਣੀ ਤਾਂ ਕਹਿਣ ਲੱਗਾ ਕਿ ਯਾਰ, ਇਹ ਕਿਹੋ ਜਿਹੀ ਗੱਲ ਕਰਦਾ ਹੈ? ਤੂੰ ਉਸ ਬੱਚੀ ਦੇ ਪਿਤਾ ਲਈ ਵੀ ਦਹੀਂ ਭੱਲੇ ਲੈ ਕੇ ਜਾ, ਉਸ ਦੇ ਲਈ ਵੀ ਲੈ ਕੇ ਜਾ, ਪੈਸੇ ਨਹੀਂ ਲੈਣੇ, ਤਿੰਨ ਚਾਰ ਦਹੀਂ ਭੱਲੇ ਦੀਆਂ ਪਲੇਟਾਂ ਪੈਕ ਕਰਵਾ ਕੇ ਲੈ ਜਾ ਤੇ ਦੋ ਤਿੰਨ ਕਿਲੋ ਮਠਾਈ ਲੈ ਜਾ ਤੇ ਉਹਨਾਂ ਨੂੰ ਕਹੀਂ ਕਿ ਇਹ ਪਾਰਟੀ ਹੋਟਲ ਦੇ ਵੱਲੋਂ ਹੈ, ਸਾਡੀ ਬੇਟੀ ਨੇ ਪੂਰੇ ਜ਼ਿਲ੍ਹੇ 'ਚੋਂ ਟੌਪ ਕੀਤਾ ਹੈ, ਤੇ ਕਹੀਂ ਕਿ ਗਲੀ 'ਚ ਮਿਠਾਈ ਵੰਡੋ ਤੇ ਇਸ ਗੱਲ ਦੀ ਖੁਸ਼ੀ ਮਨਾਓ, ਚਿੰਤਾ ਨਾ ਕਰਿਓ। ਜਦੋਂ ਇਹ ਗੱਲ ਉਸਨੇ ਮਾਲਕ ਦੇ ਮੂੰਹੋਂ ਸੁਣੀ ਤਾਂ ਉਹ ਵੇਟਰ ਖੁਸ਼ੀ-ਖੁਸ਼ੀ ਉਹਨਾਂ ਕੋਲ ਗਿਆ ਤੇ ਸੋਚਣ ਲੱਗਾ ਕਿ ਮੈਂ ਕਿੰਨੇ ਨੇਕ ਮਾਲਕ ਦੇ ਕੋਲ ਕੰਮ ਕਰਦਾ ਹਾਂ, ਕਿੰਨਾ ਦਿਲਦਾਰ ਬੰਦਾ ਹੈ। ਜਦੋਂ ਉਹ ਦੋ ਪਲੇਟ ਦਹੀਂ ਭੱਲੇ ਲੈ ਕੇ ਉਸ ਗਰੀਬ ਪਿਤਾ ਕੋਲ ਪਹੁੰਚਿਆ ਤਾਂ ਉਹ ਗਰੀਬ ਪਿਤਾ ਘਬਰਾ ਗਿਆ ਤੇ ਕਹਿਣ ਲੱਗਾ ਕਿ ਮੈਂ ਤਾਂ ਇੱਕ ਹੀ ਪਲੇਟ ਮੰਗਵਾਈ ਸੀ, ਮੇਰੇ ਕੋਲ ਦੋ ਦੇ ਪੈਸੇ ਨਹੀਂ ਹਨ। ਵੇਟਰ ਨੇ ਕਿਹਾ ਕਿ ਸਰ, ਸ਼ਰਮਿੰਦਾ ਨਾ ਕਰੋ, ਇਹ ਸਾਡੇ ਵੱਲੋਂ ਹੈ, ਇਸ ਬੱਚੀ ਨੇ ਜ਼ਿਲ੍ਹੇ 'ਚੋਂ ਟੌਪ ਕਰਕੇ ਸਾਡੇ ਸਾਰਿਆਂ ਦਾ ਮਾਣ ਵਧਾਇਆ ਹੈ। ਇਹ ਮਿਠਾਈ ਦੇ ਡੱਬੇ ਤੇ ਤਿੰਨ ਚਾਰ ਦਹੀਂ ਭੱਲੇ ਦੀਆਂ ਪਲੇਟਾਂ ਪੈਕ ਕਰਕੇ ਦਿੱਤੀਆਂ ਹਨ। ਤੁਸੀਂ ਲੈ ਕੇ ਜਾਓ ਤੇ ਸਾਰੇ ਗਲੀ ਮੁਹੱਲੇ ਨਾਲ ਇਹ ਖੁਸ਼ੀ ਸਾਂਝੀ ਕਰੋ। ਉਹ ਗਰੀਬ ਪਿਤਾ ਤੇ ਉਸ ਦੀ ਧੀ ਦੋਵੇਂ ਖੁਸ਼ ਹੋ ਗਏ। ਕਈ ਸਾਲ ਇਸ ਗੱਲ ਨੂੰ ਲੰਘ ਗਏ। ਕਈ ਸਾਲਾਂ ਬਾਅਦ ਉਹ ਕੁੜੀ ਯੂਪੀਐਸਸੀ ਦੀ ਤਿਆਰੀ ਕਰਕੇ ਆਪਣੀ ਮਿਹਨਤ ਨਾਲ ਇੱਕ ਵੱਡੀ ਅਫਸਰ ਬਣ ਚੁੱਕੀ ਸੀ। ਸੰਜੋਗਵਸ ਇੱਕ ਦਿਨ ਉਸ ਸ਼ਹਿਰ ਵਿੱਚ ਉਸ ਕੁੜੀ ਦਾ ਆਉਣਾ ਹੋਇਆ ਤਾਂ ਉਸਨੇ ਪਹਿਲਾਂ ਹੀ ਹੋਟਲ 'ਚ ਸੂਚਨਾ ਪਹੁੰਚਾ ਦਿੱਤੀ ਕਿ ਮੈਂ ਇੱਥੇ ਲੰਚ ਕਰਨ ਲਈ ਆਉਣ ਵਾਲੀ ਹਾਂ। ਹੋਟਲ ਦੇ ਮਾਲਕ ਨੇ ਪੂਰਾ ਹੋਟਲ ਸਜਾ ਦਿੱਤਾ ਕਿ ਕੋਈ ਵੱਡੀ ਅਫਸਰ ਹੋਟਲ 'ਚ ਲੰਚ ਕਰਨ ਆ ਰਹੀ ਹੈ। ਉਹ ਵੱਡੀ ਅਫਸਰ ਕੁੜੀ ਹੋਟਲ ਵਿੱਚ ਆਪਣੇ ਪਿਤਾ ਦੇ ਨਾਲ ਪਹੁੰਚੀ। ਹੋਟਲ ਦਾ ਮਾਲਕ ਤਾਂ ਕੁਝ ਸਮਝ ਹੀ ਨਹੀਂ ਪਾ ਰਿਹਾ ਸੀ ਕਿ ਇਹ ਕੁੜੀ ਕੌਣ ਹੈ। ਉਹ ਕੁੜੀ ਨੇ ਹੋਟਲ ਦੇ ਮਾਲਕ ਕੋਲ ਆ ਕੇ ਕਿਹਾ ਕਿ ਸ਼ਾਇਦ ਤੁਸੀਂ ਮੈਨੂੰ ਪਹਿਚਾਣਿਆ ਨਹੀਂ, ਅਸੀਂ ਉਹੀ ਪਿਤਾ ਤੇ ਧੀ ਹਾਂ ਜਿਸ ਦੇ ਦਸਵੀਂ ਕਲਾਸ ਵਿੱਚ ਟੌਪ ਕਰਨ ਤੇ ਤੁਸੀਂ ਪਾਰਟੀ ਦਿੱਤੀ ਸੀ, ਤੇ ਅਸੀਂ ਉਹੀ ਪਿਤਾ ਤੇ ਧੀ ਅੱਜ ਫੇਰ ਆਏ ਹਾਂ ਤੇ ਅੱਜ ਪਾਰਟੀ ਅਸੀਂ ਦੇਵਾਂਗੇ ਤੁਹਾਨੂੰ ਤੇ ਤੁਹਾਡੇ ਪੂਰੇ ਸਟਾਫ ਨੂੰ, ਕਿਉਂਕਿ ਤੁਸੀਂ ਨੇ ਗਰੀਬੀ ਦਾ ਸਨਮਾਨ ਕੀਤਾ ਸੀ। ਤੁਸੀਂ ਜਦੋਂ ਉਸ ਦਿਨ ਪਾਰਟੀ ਦਿੱਤੀ ਤਾਂ ਤੁਸੀਂ ਮੈਨੂੰ ਅਹਿਸਾਸ ਕਰਵਾਇਆ ਕਿ ਮੈਂ ਹਾਲੇ ਹੋਰ ਕਿੰਨੀ ਉਚਾਈ ਤੱਕ ਪਹੁੰਚਣਾ ਹੈ, ਮੈਂ ਹੋਰ ਕਿੰਨੀ ਵੱਡੀ ਮੰਜ਼ਿਲ ਨੂੰ ਹਾਸਲ ਕਰਨਾ ਹੈ। ਤੁਸੀਂ ਨੇ ਮੈਨੂੰ ਪ੍ਰੇਰਣਾ ਦਿੱਤੀ ਸੀ ਤੇ ਅੱਜ ਮੈਂ ਉਸੇ ਪ੍ਰੇਰਣਾ ਦਾ ਅਹਿਸਾਨ ਉਤਾਰਨ ਲਈ ਆਈ ਹਾਂ। ਉਹ ਅਫਸਰ ਕੁੜੀ ਇਹ ਗੱਲਾਂ ਕਰਦੀ ਜਾ ਰਹੀ ਸੀ ਤੇ ਉਸ ਦੀਆਂ ਅੱਖਾਂ 'ਚੋਂ ਹੰਝੂ ਵਹਿੰਦੇ ਜਾ ਰਹੇ ਸਨ। ਹੋਟਲ ਦਾ ਮਾਲਕ ਤੇ ਵੇਟਰ ਦੋਵੇਂ ਹੱਥ ਜੋੜ ਕੇ ਖੜੇ ਸਨ ਤੇ ਕਹਿ ਰਹੇ ਸਨ ਕਿ ਇਹ ਤਾਂ ਸਭ ਪ੍ਰਮਾਤਮਾ ਦੀ ਦੇਣ ਹੈ। ਉਸ ਸਮੇਂ ਸਾਨੂੰ ਜੋ ਸਹੀ ਲੱਗਿਆ ਅਸੀਂ ਸਿਰਫ ਉਹੀ ਕੀਤਾ ਸੀ। ਹਰ ਕਿਸੇ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਦਿਖਾਈ ਦੇ ਰਹੇ ਸਨ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸਾਨੂੰ ਕਦੇ ਵੀ ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਹੋ ਸਕੇ ਤਾਂ ਉਸ ਦੀ ਸਹਾਇਤਾ ਕਰਿਓ, ਜੇ ਸਹਾਇਤਾ ਵੀ ਨਾ ਕਰ ਸਕੇ ਤਾਂ ਮਜ਼ਾਕ ਨਾ ਉਡਾਇਓ, ਕਿਉਂਕਿ ਉੱਤੇ ਬੈਠਾ ਉਹ ਪ੍ਰਮਾਤਮਾ ਸਭ ਕੁਝ ਦੇਖ ਰਿਹਾ ਹੈ। ਧੰਨਵਾਦ।